ਬੱਚਿਓ, ਅੱਜ ਅਸੀਂ ਕਰਦੇ ਹਾਂ ਚੱਕਰ ਬਾਰੇ ਗੱਲਬਾਤ ਤੇ ਸਮਝਦੇ ਹਾਂ ਚੱਕਰ ਦੀ ਵਿਸ਼ੇਸ਼ਤਾਵਾਂ ਕਿਹੜੀਆਂ ਕਿਹੜੀਆਂ, ਚੱਕਰ ਦੀ ਸ਼ੇਪ ਕਿੱਦਾਂ ਦੀ ਹੈ। ਲਓ ਜੀ, ਇਹ ਚੱਕਰ ਹੈ। ਚੱਕਰ ਇੱਕ ਗੋਲ ਬੰਦ ਆਕ੍ਰਿਤੀ ਹੁੰਦੀ ਹੈ। ਬੰਦ ਭਾਵ ਕਿ ਬਿਲਕੁਲ ਗੋਲ, ਕਿਸੇ ਥਾਂ ਤੋਂ ਕੋਈ ਵੀ ਕਰੈਕ ਨਾ ਹੋਵੇ, ਟੁੱਟੀ ਨਾ ਹੋਵੇ। ਹੁਣ ਇਹਦੇ ਵਿੱਚ ਖਾਸੀਅਤ ਕੀ ਕੀ ਹੈ? ਪਹਿਲੀ ਤੇ ਖਾਸੀਅਤ ਇਹ ਹੈ, ਗੋਲ ਬੰਦ ਆਕ੍ਰਿਤੀ, ਠੀਕ ਹੈ ਜੀ। ਉਸ ਤੋਂ ਬਾਅਦ ਦੂਜਾ ਪੁਆਇੰਟ ਕੀ ਹੈ ਜੀ? ਜਦੋਂ ਅਸੀਂ ਇਸ ਨੂੰ ਬਣਾਉਂਦੇ ਹਾਂ ਤੇ ਜਦੋਂ ਅਸੀਂ ਕੰਪਾਸ ਨਾਲ ਅਸੀਂ ਇਸ ਨੂੰ ਬਣਾਉਣ ਲੱਗਦੇ ਹਾਂ, ਤਾਂ ਇਸ ਦੀ ਜਿਹੜੀ ਕੰਪਾਸ ਦਾ ਜਿਹੜਾ ਇੱਕ ਨੋਕਦਾਰ ਸਿਰਾ ਜਿੱਥੇ ਰੱਖ ਕੇ ਪੈਨਸਲ ਨੂੰ ਸਮਾਨ ਦੂਰੀ ਤੇ ਹੀ ਘੁਮਾਉਂਦੇ ਹਾਂ, ਤਾਂ ਉਸ ਨੂੰ ਕਹਿੰਦੇ ਹਨ ਕੇਂਦਰ ਬਿੰਦੂ, ਇੱਕ ਕੇਂਦਰ ਬਿੰਦੂ। ਅਗਲੀ ਖਾਸੀਅਤ ਕੀ ਹੈ? ਜਿਹੜੇ ਬਾਹਰੀ ਬਿੰਦੂ ਹੈ, ਜਦੋਂ ਅਸੀਂ ਇੱਥੇ ਪ੍ਰਕਾਰ ਨੂੰ ਰੱਖ ਲਿਆ, ਕੰਪਾਸ ਨੂੰ ਰੱਖ ਲਿਆ, ਤਾਂ ਪੈਨਸਲ ਨਾਲ ਜਦੋਂ ਅਸੀਂ ਘੁਮਾਵਾਂਗੇ ਤੇ ਬਾਹਰੀ ਬਿੰਦੂ ਜਿਹੜੇ ਇੱਕ ਸਮਾਨ ਦੂਰੀ ਤੇ ਹੁੰਦੇ ਹਨ। ਸਾਰੇ ਹੀ ਬਾਹਰੀ ਬਿੰਦੂ ਕੇਂਦਰ ਬਿੰਦੂ ਤੋਂ ਇੱਕ ਸਮਾਨ ਦੂਰੀ ਤੇ ਹੁੰਦੇ ਹਨ। ਬਾਹਰੀ ਬਿੰਦੂ ਕੇਂਦਰ ਬਿੰਦੂ ਤੋਂ ਇੱਕ ਸਮਾਨ ਦੂਰੀ। ਹੁਣ ਅਗਲੀ ਗੱਲ, ਜਿਹੜੀ ਰੇਖਾ ਕੇਂਦਰ ਬਿੰਦੂ ਦੇ ਵਿੱਚੋਂ ਲੰਘ ਕੇ ਦੋ ਬਾਹਰੀ ਬਿੰਦੂਆਂ ਨੂੰ ਮਿਲਾਵੇ ਤਾਂ ਉਸ ਨੂੰ ਕਹਿੰਦੇ ਹਨ ਵਿਆਸ। ਕੀ ਕਹਿੰਦੇ ਹਨ? ਵਿਆਸ। ਹੁਣ ਅਰਧ ਵਿਆਸ ਦੀ ਗੱਲ ਕਰਦੇ ਹਾਂ। ਅਰਧ ਵਿਆਸ ਕੀ ਹੋਏਗਾ? ਯਾਨੀ ਕਿ ਵਿਆਸ ਦਾ ਅੱਧ। ਉਹ ਰੇਖਾ ਜਿਹੜੀ ਕੇਂਦਰ ਬਿੰਦੂ ਨੂੰ ਬਾਹਰੀ ਬਿੰਦੂ ਨਾਲ ਮਿਲਾਵੇ, ਠੀਕ ਹੈ ਜੀ। ਵਿਆਸ ਕੀ ਹੈ? ਦੋ ਬਿੰਦੂਆਂ ਨੂੰ ਆਪਸ ਵਿੱਚ ਮਿਲਾਉਂਦੀ ਹੈ ਕੇਂਦਰ ਬਿੰਦੂ ਚੋਂ ਲੰਘ ਕੇ। ਜਿਹੜੀ ਅਰਧ ਵਿਆਸ ਹੈ, ਅਰਧ ਵਿਆਸ ਭਾਵ ਕਿ ਵਿਆਸ ਦਾ ਅੱਧਾ, ਜਿਹੜਾ ਕਿ ਕੇਂਦਰ ਬਿੰਦੂ ਤੋਂ ਰੇਖਾ ਚੱਲੇ ਔਰ ਬਾਹਰੀ ਬਿੰਦੂ ਨੂੰ ਮਿਲਾਵੇ, ਉਹਨੂੰ ਕਹਿੰਦੇ ਨੇ ਅਰਧ ਵਿਆਸ।
ਹੁਣ ਇਸ ਦੇ ਵਿੱਚ ਕੋਣ ਕਿਹੜਾ ਹੁੰਦਾ? ਕੋਣ ਹੁੰਦਾ ਤਿੰਨ ਸੌ ਸੱਠ ਡਿਗਰੀ। ਇਸ ਦਾ ਕੋਣ ਜਿਹੜਾ ਹੈ, ਕਿਉਂਕਿ ਉਹਨੂੰ ਕੀ ਕਹਿੰਦੇ ਆ? ਪੂਰਨ ਕੋਣ, ਪੂਰਨ ਕੋਣ। ਅਗਲੀ ਗੱਲ, ਜਿਹੜੀ ਦੋ ਬਾਹਰੀ ਬਿੰਦੂਆਂ ਨੂੰ ਮਿਲਾਉਂਦੀ ਹੈ ਰੇਖਾ, ਉਹਨੂੰ ਕਹਿੰਦੇ ਜੀਵਾ। ਕੀ ਹੁੰਦਾ? ਜੀਵਾ। ਪਰ ਜਿਹੜੀ ਸਭ ਤੋਂ ਵੱਡੀ ਜੀਵਾ ਹੁੰਦੀ ਹੈ ਉਹ ਕਿਹੜੀ ਹੁੰਦੀ ਹੈ? ਉਹ ਹੁੰਦੀ ਹੈ ਵਿਆਸ, ਕਿਉਂਕਿ ਦੋ ਬਾਹਰੀ ਬਿੰਦੂਆਂ ਨੂੰ ਮਿਲਾ ਰਹੀ ਹੈ ਪਰ ਲੰਘ ਰਹੀ ਹੈ ਸੈਂਟਰ ਪੁਆਇੰਟ ਚੋਂ, ਭਾਵ ਕਿ ਕੇਂਦਰ ਬਿੰਦੂ ਚੋਂ, ਤਾਂ ਜਿਹੜੀ ਰੇਖਾ ਉਹਦੇ ਵਿੱਚੋਂ ਲੰਘੇਗੀ ਉਹ ਸਭ ਤੋਂ ਵੱਡੀ ਜੀਵਾ ਹੁੰਦੀ ਹੈ। ਸਭ ਤੋਂ ਵੱਡੀ ਜੀਵਾ ਵਿਆਸ ਹੁੰਦੀ ਹੈ। ਲਓ ਜੀ, ਇਹ ਸੀ ਚੱਕਰ ਦੀਆਂ ਵਿਸ਼ੇਸ਼ਤਾਵਾਂ ਤੇ ਚੱਕਰ ਦੇ ਬਾਰੇ ਜਾਣਕਾਰੀ।